ਜਿਹੜੀ ਵੱਡੀ ਗੱਲ ਹੈ ਸਦਨ ਦੇ ਅੰਦਰ ਦੇਖੋ, ਸਭ ਤੋਂ ਅਹਿਮ ਤਾਂ ਮਾਮਲਾ ਇਹ ਸੀਗਾ ਕਿ ਕੇਂਦਰ ਸਰਕਾਰ ਦੇ ਵਤੀਰੇ ਦੇ ਖਿਲਾਫ ਕਿ ਕਿਸ ਢੰਗ ਨਾਲ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ। ਇਹ ਸਾਰੇ ਕਰਦੇ ਚੱਲਦੇ ਕੇਂਦਰ ਦਾ ਜਿਸ ਕਦਰ ਪੰਜਾਬ ਪ੍ਰਤੀ ਵਤੀਰਾ ਹੈ, ਨਿੰਦਾ ਦਾ ਮਤਾ ਲਿਆਂਦਾ ਗਿਆ। ਉਹ ਨਤਾ ਨਿੰਦਾ ਦਾ ਜਿਹੜਾ ਮਤਾ ਹੈਗਾ, ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪੰਜਾਬ ਦੇ ਮੁੱਖ ਮੰਤਰੀ bhagwantmann ਮੁਲਾਕਾਤ ਹੋ ਰਹੀ ਹੈ ਇਸੇ ਮੁੱਦੇ ਨੂੰ ਲੈ ਕੇ, ਹੜ੍ਹਾਂ ਦੀ ਮਦਦ ਨੂੰ ਲੈ ਕੇ। ਦਸ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਹੈਗਾ ਮਿਲੇਗਾ। ਸੋ ਪੰਦਰਾਂ ਅਕਤੂਬਰ ਤੋਂ ਲੋਕਾਂ ਨੂੰ ਰਾਹਤ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਏਗਾ, ਵੱਖ ਵੱਖ ਖੇਤਰਾਂ ਨਾਲ ਸੰਬੰਧਿਤ ਹੈ। ਹੁਣ ਇਹ ਵਿਰੋਧੀ ਧਿਰ ਦੇ ਆਗੂ ਨੇ ਤਾਂ ਦੋਨਾਂ ਆਗੂਆਂ ਦੇ ਅਧਿਕਾਰੀਆਂ ਦੇ ਅਸਤੀਫੇ ਦੀ ਮੰਗ ਕੀਤੀ ਕਿ ਇਹਨਾਂ ਨੂੰ ਪਾਸੇ ਲਾਂਭੇ ਕਰਿਆ ਜਾਵੇ। ਭਾਜਪਾ ਵਾਲੇ ਕਹਿੰਦੇ ਵੀ ਅਸੀਂ ਇੱਕ ਰੈਲੀ ਕਰ ਰਹੇ, ਰੈਲੀ 'ਚ ਵੀ ਦੇਖੋ ਸਾਰਿਆਂ ਨੂੰ ਖੁੱਲ੍ਹ ਹੁੰਦੀ ਹੈ ਬੋਲਣ ਦੀ, ਜੋ ਮਰਜ਼ੀ ਬੋਲੋ। ਆਪਣੇ ਹੀ ਸਿਸਟਮ ਦਾ ਮਜ਼ਾਕ ਉਡਾਉਂਦੇ ਨਜ਼ਰ ਆਏ ਹੈ ਇਸ ਨਕਲੀ ਵਿਧਾਨ ਸਭਾ ਦੇ ਚੱਲਦਿਆਂ ਜੀ। ਅੱਜ ਇਹੋ ਜਿਹਾ ਮਜ਼ਾਕ ਮੀਡੀਆ ਵੱਲੋਂ ਪਹਿਲੀ ਵਾਰੀ ਕੀਤਾ ਗਿਆ ਔਰ ਪੰਜਾਬ ਵਿਧਾਨ ਸਭਾ ਦੀ ਅਫੀਸ਼ੀਅਲ ਕਾਰਵਾਈ ਨਾਲ ਕੀਤਾ ਗਿਆ। ਖਾਸ ਤੌਰ ਤੇ ਮੀਡੀਆ ਵੱਲੋਂ ਬਹੁਤ ਵੱਡੀ ਪੱਧਰ ਤੇ ਇਹ ਮਜ਼ਾਕ ਉਡਾਇਆ ਗਿਆ। ਜੇ ਇਸ ਢੰਗ ਨਾਲ ਇਹ ਮਜ਼ਾਕ ਚੱਲਦਾ ਹੈ ਤਾਂ ਫਿਰ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਕਦਰ ਕੀ ਹੈ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਹਿਮ ਮੁੱਦਾ ਲਓ ਸਵਾਲ
ਜੀ। ਸੋ ਸਵਾਲ ਹੜ੍ਹਾਂ ਨੂੰ ਲੈ ਕੇ ਹੈ, ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ ਤਾਂ ਲਗਾਤਾਰ ਵਿਰੋਧੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਸੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਤੇ ਉਸ ਸੈਸ਼ਨ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ ਜੀ।
ਜੀ। ਦੇਖੋ, ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਸੀ ਹੜ੍ਹਾਂ ਦੇ ਉੱਤੇ, ਅੱਜ ਉਹ ਉਹਦੀ ਸਮਾਪਤੀ ਹੋ ਗਈ ਹੈ, ਜਾਣੀ ਸਦਨ ਅਣਮਿੱਥੇ ਸਮੇਂ ਲਈ ਉੱਠ ਗਿਆ। ਜਿਹੜੀ ਵੱਡੀ ਗੱਲ ਹੈ ਸਦਨ ਦੇ ਅੰਦਰ ਦੇਖੋ, ਸਭ ਤੋਂ ਅਹਿਮ ਤਾਂ ਮਾਮਲਾ ਇਹ ਸੀਗਾ ਕਿ ਕੇਂਦਰ ਸਰਕਾਰ ਦੇ ਵਤੀਰੇ ਦੇ ਖਿਲਾਫ ਕਿ ਕਿਸ ਢੰਗ ਨਾਲ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ। ਪੰਜਾਬ ਵੱਡੀ ਪੱਧਰ ਤੇ ਹੜ੍ਹਾਂ ਦੀ ਮਾਰ ਝੱਲ ਰਿਹਾ, ਪਰ ਕੇਂਦਰ ਵੱਲੋਂ ਲਗਾਤਾਰ ਇਹ ਆਇਆ ਕਿ ਵੀ ਕੋਈ ਫੁੱਟੀ ਕੌਡੀ ਸਿੱਧੇ ਤੌਰ ਤੇ ਮਦਦ ਦੀ ਨਹੀਂ ਦਿੱਤੀ ਗਈ। ਦੋ ਸੌ ਚਾਲੀ ਕਰੋੜ ਰੁਪਏ ਜਿਹਦਾ ਜ਼ਿਕਰ ਕੀਤਾ ਜਾ ਰਿਹਾ, ਉਹ ਕੁਦਰਤੀ ਆਫਤ ਫੰਡ ਜਿਹੜਾ ਕੇਂਦਰੀ ਪੱਧਰ ਤੇ ਬਜਟ ਦਾ ਇੱਕ ਹਿੱਸਾ ਹੁੰਦਾ ਹੈ, ਉਹ ਬਜਟ ਦਾ ਹਿੱਸਾ ਜ਼ਰੂਰ ਹੈ, ਪਰ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਸੀ ਪ੍ਰਧਾਨ ਮੰਤਰੀ ਵੱਲੋਂ ਇੱਥੇ ਪੰਜਾਬ 'ਚ ਉਚੇਚੇ ਤੌਰ ਤੇ ਆਏ ਸੀ, ਉਸ ਐਲਾਨ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ। ਇੱਕ ਤਾਂ ਇਹ ਮੁੱਦਾ, ਔਰ ਦੂਜਾ ਜਿਹੜਾ ਕੇਂਦਰ ਦੇ ਵਤੀਰੇ ਦੀ ਗੱਲ ਕਰਦੇ ਹਾਂ ਕਿ ਮੁੱਖ ਮੰਤਰੀ ਨੇ ਲਗਾਤਾਰ ਪੱਤਰ ਵੀ ਲਿਖੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਕਿ ਮੈਨੂੰ ਦਾ ਮੁਲਾਕਾਤ ਦਾ ਮੌਕਾ ਦਿੱਤਾ ਜਾਵੇ, ਉਹ ਮੌਕਾ ਵੀ ਨਹੀਂ ਦਿੱਤਾ ਗਿਆ। ਇਹ ਸਾਰੇ ਕਰਦੇ ਚੱਲਦੇ ਕੇਂਦਰ ਦਾ ਜਿਸ ਕਦਰ ਪੰਜਾਬ ਪ੍ਰਤੀ ਵਤੀਰਾ ਹੈ, ਨਿੰਦਾ ਦਾ ਮਤਾ ਲਿਆਂਦਾ ਗਿਆ। ਉਹ ਨਤਾ ਨਿੰਦਾ ਦਾ ਜਿਹੜਾ ਮਤਾ ਹੈਗਾ ਉਹ ਸਰਬਸੰਮਤੀ ਨਾਲ ਸਦਨ ਨੇ ਅੱਜ ਪ੍ਰਵਾਨ ਕਰ ਲਿਆ। ਚਾਹੇ ਉਹ ਜਾਣੀ congress ਸੀ, ਚਾਹੇ aamadmiparty ਸੀ, akalidal ਦੇ ਵੀ ਕੁਝ ਨੁਮਾਇੰਦੇ ਸੀ, ਪਰ ਕੇਂਦਰ ਦੇ ਵਤੀਰੇ ਦੇ ਖਿਲਾਫ ਕਿ ਕੇਂਦਰ ਪੰਜਾਬ ਨਾਲ ਕਿਉਂ ਇੰਨੀ ਵੱਡੀ ਪੱਧਰ ਤੇ ਵਿਤਕਰਾ ਕਰ ਰਿਹਾ, ਉਸ ਮਾਮਲੇ ਨੂੰ ਲੈ ਕੇ ਇੱਕ ਜਿਹੜੀ ਇੱਕ ਆਵਾਜ਼ ਦੇ ਨਾਲ ਅੱਜ ਪੰਜਾਬ ਵਿਧਾਨ ਸਭਾ ਨੇ ਕੇਂਦਰ ਦੇ ਵਤੀਰੇ ਦੀ ਨਿਖੇਧੀ ਕੀਤੀ ਹੈ ਔਰ ਕੇਂਦਰ ਦੇ ਵਤੀਰੇ ਦੇ ਖਿਲਾਫ ਨਿੰਦਾ ਮਤਾ ਪਾਸ ਕੀਤਾ ਹੈ। ਅਹਿਮ ਮਾਮਲਾ। ਦੂਜੇ ਇਹਦੇ ਨਾਲ ਜਦੋਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦਾ ਦਬਾਅ ਬਣਿਆ, ਇੱਕ ਹੋਰ ਅਹਿਮ ਗੱਲ ਜਿਹੜੀ ਮੁੱਖ ਮੰਤਰੀ ਵੱਲੋਂ ਉਚੇਚੇ ਤੌਰ ਤੇ ਜਾਣਕਾਰੀ ਦਿੱਤੀ ਗਈ ਕਿ ਭਲਕੇ ਜਾਣੀ ਕਿ ਕੱਲ੍ਹ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਦਾ ਸੱਦਾ ਦਿੱਤਾ ਗਿਆ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ। ਜਾਣੀ ਕਿ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਜਿਹੜੇ ਬਾਕੀ ਮਾਮਲਿਆਂ ਦੀ ਗੱਲ ਤਾਂ ਹੋਈ ਹੋਈ, ਇੱਕ ਸੈਸ਼ਨ 'ਚੋਂ ਇਹ ਵੀ ਇੱਕ ਵੱਡਾ ਮਾਮਲਾ ਨਿਕਲਿਆ ਕਿ ਕੇਂਦਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦਾ ਸੱਦਾ ਦਿੱਤਾ। ਹੁਣ ਕੱਲ੍ਹ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁਲਾਕਾਤ ਹੋ ਰਹੀ ਹੈ ਇਸੇ ਮੁੱਦੇ ਨੂੰ ਲੈ ਕੇ, ਹੜ੍ਹਾਂ ਦੀ ਮਦਦ ਨੂੰ ਲੈ ਕੇ ਕਿ ਕੀ ਕੇਂਦਰ ਨੂੰ ਕਰਨਾ ਚਾਹੀਦਾ ਤੇ ਕੀ ਨਹੀਂ ਕੀਤਾ ਗਿਆ। ਸੋ ਕਿਹਾ ਜਾ ਸਕਦਾ ਇੱਕ ਤਾਂ ਸੁਣਵਾਈ ਹੋਈ ਹੋਈ, ਦੂਜੀ ਗੱਲ ਜਿਹੜੀ ਹੈਗੀ ਹੈ ਕੇਂਦਰ ਦੇ ਜਿਸ ਤਰ੍ਹਾਂ ਦੇ ਵਤੀਰੇ ਨੂੰ ਲੈ ਕੇ ਕੀਤਾ ਗਿਆ, ਉਹਦੇ 'ਚ ਪੰਜਾਬ ਨੇ ਆਪਣੇ ਤੌਰ ਤੇ ਅੱਜ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਚੇਚੇ ਤੌਰ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਕਦਰ ਜਿਹੜੀ ਹੈਗੀ ਜਿਹੜੀਆਂ ਫਸਲਾਂ ਨੁਕਸਾਨੀਆਂ ਗਈਆਂ, ਜ਼ਮੀਨਾਂ ਨੁਕਸਾਨੀਆਂ ਗਈਆਂ ਜਾਂ ਜਾਇਦਾਦ ਦਾ ਨੁਕਸਾਨ ਹੋਇਆ, ਉਹਨਾਂ ਨੇ ਮੁੱਖ ਮੰਤਰੀ ਨੇ ਵੇਰਵੇ ਨਾਲ ਜਾਣਕਾਰੀ ਦਿੱਤੀ। ਉਹ ਜਾਣਕਾਰੀ ਮੁਤਾਬਕ ਮੁੱਖ ਮੰਤਰੀ ਨੇ ਕਈ ਅਹਿਮ ਐਲਾਨ ਕੀਤੇ। ਮਿਸਾਲ ਵਜੋਂ ਜਿਨ੍ਹਾਂ ਦੀ ਫਸਲ ਜਿਹੜੀ ਹੈਗੀ ਹੈ ਘੱਟ ਨੁਕਸਾਨੀ ਗਈ ਹੈ, ਉਹਦੇ ਮੁਤਾਬਕ ਉਹਨਾਂ ਵੱਲੋਂ ਕੀਤਾ ਗਿਆ ਕਿ ਦਸ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਹੈਗਾ ਮਿਲੇਗਾ। ਇਸ ਤਰੀਕੇ ਨਾਲ ਜਿਹੜੀ ਫਸਲ ਤਕਰੀਬਨ ਪਝੱਤਰ ਤੋਂ ਸੌ ਫੀਸਦ ਤੱਕ ਨੁਕਸਾਨੀ ਗਈ ਹੈ, ਉਸ ਨੁਕਸਾਨ ਦਾ ਜਿਹੜਾ ਮੁਆਵਜ਼ਾ ਹੈਗਾ ਉਹ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਅੱਜ ਵਿਧਾਨ ਸਭਾ 'ਚ ਐਲਾਨ ਕੀਤਾ ਗਿਆ। ਹਾਲਾਂਕਿ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਨੇ ਕੇਂਦਰ ਤੋਂ ਮੰਗ ਤਾਂ ਕੀਤੀ ਸੀ ਕਿ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਚਾਹੀਦਾ, ਪਰ ਕੇਂਦਰ ਨੇ ਕਹਿੰਦੇ ਸਹਿਮਤੀ ਨਹੀਂ ਦਿੱਤੀ, ਇਸ ਕਰਕੇ ਗੱਲ ਜਿਹੜੀ ਹੈਗੀ ਹੈ ਬਣ ਨਹੀਂ ਸਕੀ। ਅਗਲੀ ਗੱਲ ਜਿਹੜੀ ਹੈਗੀ ਹੈ, ਮੁੱਖ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਪੰਦਰਾਂ ਅਕਤੂਬਰ ਤੋਂ ਜਿਹੜਾ ਫਸਲਾਂ ਦੀ ਗਿਰਦਾਵਰੀ ਦੇ ਹਿਸਾਬ ਨਾਲ ਜਾਂ ਹੋਰ ਇੱਦਾਂ ਜਿਹੜੇ ਨੁਕਸਾਨ ਹੋਏ ਹੈ, ਚਾਹੇ ਘਰਾਂ ਦਾ ਨੁਕਸਾਨ ਹੋਇਆ, ਚਾਹੇ ਮਾਲੀ ਨੁਕਸਾਨ ਹੋਇਆ, ਡੰਗਰਾਂ ਦਾ ਨੁਕਸਾਨ ਹੋਇਆ, ਉਹ ਨੁਕਸਾਨਾਂ ਦੇ ਮੁਆਵਜ਼ੇ ਦੀ ਅਦਾਇਗੀ ਵੀ ਹੋਣੀ ਸ਼ੁਰੂ ਹੋ ਜਾਏਗੀ, ਯਾਨੀ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ। ਮੁੱਖ ਮੰਤਰੀ ਨੇ ਆਪਣੇ ਅੰਦਾਜ਼ ਨਾਲ ਇਹ ਗੱਲ ਕਹੀ ਕਿ ਅਕਸਰ ਪੰਜਾਬ 'ਚ ਕਈ ਮੌਕੇ ਅਜਿਹੇ ਆਉਂਦੇ ਆ, ਮੰਦਭਾਗੇ ਮੌਕੇ ਵੀ ਆਉਂਦੇ ਆ ਜਦੋਂ ਕਾਲੀ ਦੀਵਾਲੀ ਮਨਾਉਣ ਦੀ ਗੱਲ ਕੀਤੀ ਜਾਂਦੀ ਹੈ। ਕਹਿੰਦੇ ਮੈਂ ਇਸ ਕਰਕੇ ਪੰਦਰਾਂ ਅਕਤੂਬਰ ਤੋਂ ਜਿਹੜਾ ਹੈਗਾ ਰਾਹਤ ਦੇਣ ਦਾ ਫੈਸਲਾ ਕੀਤਾ ਤਾਂ ਕਿ ਤਦ ਤੱਕ ਲੋਕਾਂ ਕੋਲੇ ਕੁਝ ਨਾ ਕੁਝ ਜਿਹੜਾ ਹੈਗਾ ਉਹਨਾਂ ਦੇ ਚਿਹਰਿਆਂ ਤੇ ਰੌਣਕ ਆਵੇ ਤੇ ਲੋਕਾਂ ਨੂੰ ਇਹ ਨਾ ਲੱਗੇ ਕਿ ਅਸੀਂ ਆਪਣੀ ਕਾਲੀ ਦੀਵਾਲੀ ਮਨਾ ਰਹੇ ਹਾਂ। ਸੋ ਪੰਦਰਾਂ ਅਕਤੂਬਰ ਤੋਂ ਲੋਕਾਂ ਨੂੰ ਰਾਹਤ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਏਗਾ, ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਹੈ ਔਰ ਫਸਲਾਂ ਦਾ ਦੂਜਾ ਮੁਆਵਜ਼ਾ ਵੀ ਤੈਅ ਕੀਤਾ ਗਿਆ। ਇੱਕ ਹੋਰ ਵੱਡਾ ਸਵਾਲ ਕਿ ਕਈ ਏਕੜ ਫਸਲ ਲੋਕਾਂ ਦੀ, ਕਿਸਾਨਾਂ ਦੀ ਜਿਹੜੀ ਹੈਗੀ ਹੈ, ਉਹ ਹੜ੍ਹਾਂ ਦੇ ਵਿੱਚ ਵੈਸੇ ਰੁੜ ਗਈ, ਦਰਿਆਵਾਂ 'ਚ ਰੁੜ ਗਈ, ਯਾਨੀ ਪਤਾ ਹੀ ਨਹੀਂ ਉਹ ਕਿੱਧਰ ਨੂੰ ਗਈ ਜ਼ਮੀਨ। ਉੱਥੇ ਹੁਣ ਕੋਈ ਜ਼ਮੀਨ ਨਹੀਂ, ਉੱਥੇ ਦਰਿਆ ਹੈ ਜਾਂ ਰੇਤ ਦੇ ਟਿੱਬੇ ਹੈ। ਸੋ ਜ਼ਮੀਨ ਤਾਂ ਖਤਮ ਹੋ ਗਈ ਨਾ, ਤਾਂ ਉਹਦੇ ਲਈ ਵੀ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਅਸੀਂ ਬਹੁਤਾ ਨਹੀਂ ਤਾਂ ਘੱਟੋ ਘੱਟ ਸੰਤਾਲੀ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਰੁੜੀ ਵੀ ਫਸਲ ਹੈ, ਜੋ ਰੁੜੀ ਵੀ ਜਿਹੜੀ ਹੈਗੀ ਹੈ ਜ਼ਮੀਨ ਹੈ, ਉਹਦਾ ਮੁਆਵਜ਼ਾ ਦਿਆਂਗੇ। ਸੋ ਉਹ ਕਹਿੰਦੇ ਸੀ ਬਹੁਤਾ ਤਾਂ ਨਹੀਂ ਕਰ ਸਕਦੇ, ਕਿਤੇ ਜ਼ਮੀਨ ਤਾਂ ਮੋੜ ਕੇ ਨਹੀਂ ਲਿਆ ਸਕਦੇ ਕਿਸਾਨ ਦੀ, ਪਰ ਮਦਦ ਜਿੰਨੀ ਕੁ ਕਰ ਸਕਦੇ ਹਾਂ ਉਨੀ ਅਸੀਂ ਲਾਜ਼ਮੀ ਤੌਰ ਤੇ ਕਰ ਰਹੇ ਹਾਂ। ਇਸ ਤਰ੍ਹਾਂ ਮੁੱਖ ਮੰਤਰੀ ਵੱਲੋਂ ਇਸ ਮੁੱਦੇ ਤੇ ਜਿੱਥੇ ਵਿਰੋਧੀ ਧਿਰ ਦੇ ਮਾਮਲੇ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ, ਉੱਥੇ ਕੇਂਦਰ ਦੀਆਂ ਗੱਲਾਂ ਵੀ ਕੀਤੀਆਂ ਗਈਆਂ, ਪਰ ਨਾਲ ਹੀ ਇੱਕ ਵੱਡਾ ਐਲਾਨ ਪੰਜਾਬ ਲਈ ਕੀਤਾ ਗਿਆ ਕਿ ਵੱਖ-ਵੱਖ ਖੇਤਰਾਂ ਲਈ ਸਮਾਂਬੱਧ ਤਰੀਕੇ ਨਾਲ ਫਸਲ ਦਾ, ਜ਼ਮੀਨ ਦਾ ਮਾਲੀ ਨੁਕਸਾਨ, ਉਹਦਾ ਮੁਆਵਜ਼ਾ ਔਰ ਕਿਹੜੀ ਪੰਦਰਾਂ ਤਰੀਕ ਤੋਂ ਸਾਰਾ ਜਿਹੜਾ ਹੈਗਾ ਇਹ ਸਿਸਟਮ ਸ਼ੁਰੂ ਹੋ ਰਿਹਾ ਜੀ।
ਜੀ। ਸੋ ਦੂਜੇ ਪਾਸੇ ਜਿੱਥੇ ਵਿਰੋਧੀ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਸੀ, ਤਾਂ congress ਵੱਲੋਂ ਪੁੱਛਿਆ ਗਿਆ ਕਿ ਸਿੰਚਾਈ ਮੰਤਰੀ ਦੱਸਣ ਪੰਜਾਬ ਦੇ ਵਿੱਚ ਹੜ੍ਹ ਕਿਉਂ ਆਏ ਨੇ, ਇਹਨੂੰ ਲੈ ਕੇ ਵੀ ਕਾਫੀ ਹੰਗਾਮਾ ਕੀਤਾ ਗਿਆ ਜੀ congress ਵੱਲੋਂ।
ਬਿਲਕੁਲ, congress ਤੇ ਆਪ ਦਾ ਦੇਖੋ ਸਦਨ ਦਾ ਬਹੁਤ ਹੀ ਦਿਲਚਸਪ ਮਾਮਲਾ ਰਿਹਾ। ਸਦਨ ਦੇ ਅੰਦਰ ਇਹ ਗੱਲ ਤਾਂ ਇਹ ਸੀ ਕਿ ਸਦਨ ਦਾ ਇਸ ਲਈ ਸੀ ਕਿ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਬਾਰੇ ਕਿਸ ਤਰ੍ਹਾਂ ਸਹਿਮਤੀ ਬਣਾਈ ਜਾ ਸਕੇ, ਕਿਸ ਤਰ੍ਹਾਂ ਕੇਂਦਰ ਤੇ ਦਬਾਅ ਬਣਾਇਆ ਜਾ ਸਕੇ, ਕਿਵੇਂ ਕੇਂਦਰ ਤੋਂ ਪੈਸਾ ਲਿਆ ਜਾ ਸਕਦਾ। ਮਾਮਲਾ ਤਾਂ ਇਹ ਸੀ ਕਿ ਜਾਣਕਾਰੀ ਦੇਣੀ ਔਰ ਉਹਦੇ ਤੇ ਇੱਕ ਸਹਿਮਤੀ ਬਣਾਉਣੀ। ਪਰ ਸਦਨ 'ਚ ਕਈ ਬਹੁਤ ਹੀ ਤਿੱਖੇ ਟਕਰਾਅ ਵਾਲੇ ਮੌਕੇ ਆਏ ਜਦੋਂ ਆਪ ਵਾਲੇ ਔਰ congress ਵਾਲੇ ਇੱਕ ਦੂਜੇ ਨਾਲ ਖਹਿੰਦੇ ਲੜਦੇ ਨਜ਼ਰ ਆਏ। ਫਾਰ ਐਗਜ਼ਾਮਪਲ, ਜੇ ਆਪਾਂ ਵਿਰੋਧੀ ਧਿਰ ਦੇ ਆਗੂ ਦੀ ਗੱਲ ਕਰ ਲਈਏ ਪ੍ਰਤਾਪ ਬਾਜਵਾ, ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਕਿ ਜਿਹੜੇ ਜਲ ਸਰੋਤ ਮੰਤਰੀ ਹੈ ਵਰਿੰਦਰ ਗੋਇਲ, ਉਹਨਾਂ ਵੱਲੋਂ ਕਹਿੰਦੇ ਕੁਝ ਨਹੀਂ ਕੀਤਾ ਗਿਆ, ਉਹਨਾਂ ਦੀ ਅਣਗਹਿਲੀ ਕਾਰਨ, ਗੈਰ ਜ਼ਿੰਮੇਵਾਰੀ ਕਾਰਨ ਪੰਜਾਬ ਨੂੰ ਵੱਡੇ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ, ਤਬਾਹੀ ਦਾ ਸਾਹਮਣਾ ਕਰਨਾ ਪਿਆ। ਇੱਦਾਂ ਹੀ ਜਿਹੜੇ ਸਿੰਚਾਈ ਸਕੱਤਰ ਹੈ ਕ੍ਰਿਸ਼ਨ ਕੁਮਾਰ, ਉਹਦੇ ਬਾਰੇ ਵੀ ਕਿਹਾ ਗਿਆ ਉਹਦੇ ਹੈਂਕੜ ਰਵੱਈਏ ਕਾਰਨ। ਹੁਣ ਇਹ ਵਿਰੋਧੀ ਧਿਰ ਦੇ ਆਗੂ ਨੇ ਤਾਂ ਦੋਨਾਂ ਆਗੂਆਂ ਦੇ ਦੇ ਔਰ ਅਧਿਕਾਰੀਆਂ ਦੇ ਅਸਤੀਫੇ ਦੀ ਮੰਗ ਕੀਤੀ ਕਿ ਇਹਨਾਂ ਨੂੰ ਪਾਸੇ ਲਾਂਭੇ ਕਰਿਆ ਜਾਵੇ।
ਦੂਜੇ ਪਾਸੇ ਜੇ ਆਪਾਂ ਹਾਕਮ ਧਿਰ ਦੀ ਗੱਲ ਕਰੀਏ ਤਾਂ ਹਾਕਮ ਧਿਰ ਨੇ ਸਿੱਧੇ ਤੌਰ ਤੇ ਕਿਹਾ ਕਿ ਜਿਸ ਤਰ੍ਹਾਂ ਦੀ ਬੋਲੀ ਬੋਲ ਰਿਹਾ partapbajwa, ਲੱਗਦਾ ਹੈ ਕਿ ਇਹ ਤਾਂ ਭਾਜਪਾ ਦੀ ਬੋਲੀ ਬੋਲ ਰਹੇ ਆ, ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ। ਕਿਉਂਕਿ ਸਰਕਾਰ ਨੇ ਗਿਣਾਇਆ ਕਿ ਕਿਸ ਤਰੀਕੇ ਨਾਲ ਮੰਤਰੀ, ਵਿਧਾਇਕ, ਮੁੱਖ ਮੰਤਰੀ, ਅਧਿਕਾਰੀ ਲੱਗੇ ਹੋਏ ਆ। ਖੈਰ ਉਹਦੇ ਮੁੱਖ ਮੰਤਰੀ ਜਦੋਂ ਬੋਲੇ ਤਾਂ ਉਹਨੇ ਕ੍ਰਿਸ਼ਨ ਕੁਮਾਰ ਦੀ ਗੱਲ ਕੀਤੀ, ਦੂਜਿਆਂ ਦੀ ਗੱਲ ਕੀਤੀ। ਉਹਨਾਂ ਨੇ ਬਿਲਕੁਲ ਪੂਰੀ ਦ੍ਰਿੜਤਾ ਨਾਲ ਅਧਿਕਾਰੀਆਂ ਦੀ ਪਿੱਠ ਠੋਕੀ ਕਿ ਮੇਰੇ ਅਧਿਕਾਰੀਆਂ ਨੇ ਚੰਗਾ ਕੰਮ ਕੀਤਾ, ਹੜ੍ਹਾਂ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ, ਇਸੇ ਕਰਕੇ ਜਿਹੜਾ ਪੰਜਾਬ ਜਿੰਨਾ ਕੁ ਬਚਾ ਰਿਹਾ ਉਹ ਉਪਰਾਲਿਆਂ ਕਰਕੇ ਬਚਾ ਰਿਹਾ, ਤੇ ਇਸ ਕਰਕੇ ਇਹ ਗਲਤ ਜਿਹੜੀ ਇੱਕ ਦ੍ਰਿਸ਼ ਨਾ ਸਿਰਜਿਆ ਜਾਏ ਕਿ ਅਧਿਕਾਰੀਆਂ ਨੇ ਕੁਝ ਨਹੀਂ ਕੀਤਾ। ਜੇ ਆਪਾਂ ਗੱਲ ਕਰੀਏ ਆਪ ਦੇ ਜਿਹੜੇ ਆਗੂ ਹੈ ਜਾਂ ਸਦਨ ਦੇ ਵਿੱਚ ਬੈਠੇ ਜਿਹੜੇ ਮੰਤਰੀ ਹੈ, ਹਰਪਾਲ ਚੀਮਾ ਦਾ ਵੀ ਜੇ ਆਪਾਂ ਜ਼ਿਕਰ ਕਰੀਏ, ਹਰਪਾਲ ਚੀਮਾ ਨੇ ਸਿੱਧੇ ਤੌਰ ਤੇ ਨਿਸ਼ਾਨੇ ਉੱਪਰ ਲਿਆ partapbajwa ਨੂੰ। ਉਹ ਕਹਿੰਦੇ ਜਿਹੜੀ ਤੂੰ ਜ਼ਮੀਨ ਲਈ ਆ ਨਾ ਰਾਵੀ ਦਰਿਆ ਦੇ ਨਾਲ ਲੱਗਦੀ, ਉਹਦੇ ਕਰਕੇ ਹੜ੍ਹ ਆਇਆ, ਕਹਿੰਦੇ ਤੂੰ ਉੱਥੇ ਇਸ ਤਰ੍ਹਾਂ ਦੇ ਬੰਨ੍ਹ, ਇੱਦਾਂ ਦੀਆਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਗਈਆਂ, ਆਪਦੀ ਕਹਿੰਦੇ ਦਸ ਬਾਰਾਂ ਏਕੜ ਜ਼ਮੀਨ ਬਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ, ਤੂੰ ਬੰਨ੍ਹ ਲਾਏ, ਔਰ ਜਿਹਦਾ ਨਤੀਜਾ ਨਿਕਲ ਕੇ ਪਾਣੀਆਂ ਨੂੰ ਅੜਿੱਕਾ ਲੱਗਿਆ ਔਰ ਰਾਵੀ ਦਰਿਆ ਚਾਰ ਚੁਫੇਰੇ ਫੈਲਿਆ। ਜਾਣੀ ਪਰ ਜਿਹੜਾ partapbajwa ਦੇ ਬਾਰੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਜੇ ਰਾਵੀ ਉਛਲਿਆ ਤਾਂ ਉਹ ਜਿਹੜਾ ਬਾਜਵੇ ਦੀ ਜਿਹੜੀ ਜ਼ਮੀਨ ਆ ਉਹਨੂੰ ਲੱਗੇ ਬੰਨ੍ਹ ਆ, ਉਹਨਾਂ ਕਰਕੇ ਉਛਲਿਆ। ਉੱਧਰੋਂ ਬਾਜਵਾ ਹੋਣੀ ਕੀ ਕਹਿੰਦੇ, ਬਾਜਵਾ ਹੋਣੀ ਕਹਿੰਦੇ ਕਿ ਤੁਹਾਡੇ ਸਮੇਂ ਜੀ ਮੇਰੀ ਜ਼ਮੀਨ ਦੀ ਰਜਿਸਟਰੀ ਹੋਈ ਹੈ, ਨਾ ਕਰਦੇ। ਜਾਣੀ ਇਹੋ ਜਿਹੀਆਂ ਹੇਠਲੇ ਪੱਧਰ ਦੇ, ਨੀਵੇਂ ਪੱਧਰ ਦੀਆਂ ਮਿਹਣੋ ਮਿਹਣੀ ਹੋਣ ਦੀਆਂ ਗੱਲਾਂ ਵੀ ਉੱਥੇ ਦੇਖਣ ਨੂੰ ਮਿਲੀਆਂ। ਗੱਲਾਂ ਤਾਂ ਹੁੰਦੀਆਂ ਹੈਗੀਆਂ ਹੜ੍ਹਾਂ ਦੀਆਂ, ਹੜ੍ਹਾਂ ਦੇ ਬਚਾਅ ਦੀਆਂ, ਲੋਕਾਂ ਤੋਂ ਕਿਵੇਂ ਉਹਨਾਂ ਦੇ ਨੁਕਸਾਨ ਪੂਰੇ ਕੀਤੇ ਜਾ ਸਕਦੇ ਆ, ਕਿਵੇਂ ਲੋਕਾਂ ਨੂੰ ਇਸ ਸੰਕਟ ਚੋਂ ਕੱਢਿਆ ਜਾ ਸਕਦਾ ਹੈ। ਬਹੁਤ ਸਾਰੇ ਮੁੱਦਿਆਂ ਤੇ ਵਿਧਾਇਕਾਂ ਨੇ, ਮੰਤਰੀਆਂ ਨੇ ਚੰਗੇ ਇਸ਼ੂ ਵੀ ਰੱਖੇ ਆ ਕਿ ਕਿਸ ਕਦਰ ਲੜਿਆ ਜਾ ਸਕਦਾ ਹੈ, ਚਾਹੇ ਵਿਰੋਧੀ ਧਿਰ ਵਾਲੇ ਆ ਚਾਹੇ ਹਾਕਮ ਧਿਰ ਵਾਲੇ ਆ, ਕਿ ਕੀ ਕੀ ਸੁਝਾਅ ਵੀ ਆਏ ਆ। ਪਰ ਕਈ ਅਜਿਹੇ ਮੌਕੇ ਵੀ ਆਏ ਜਦੋਂ ਟਕਰਾਅ ਦੀ ਸਥਿਤੀ ਬਣੀ। ਇੱਕ ਦੌਰ ਤੱਕ ਸਮਾਂ ਅਜਿਹਾ ਵੀ ਲੱਗਦਾ ਸੀ ਕਿ ਕੀ ਮਤੇ ਦੇ ਉੱਤੇ ਸਹਿਮਤੀ ਬਣ ਸਕੇਗੀ, ਪਰ ਪੰਜਾਬੀਆਂ ਨੂੰ ਇਸ ਗੱਲ ਤੇ ਸੁੱਖ ਦਾ ਸਾਹ ਲੈਣਾ ਚਾਹੀਦਾ ਕਿ ਸਾਰਾ ਕੁਝ ਡੰਡੋ ਡੰਡੀ ਹੋਣ ਦੇ ਬਾਵਜੂਦ, ਮਿਹਣੋ ਪੜਮੇਣੀ ਹੋਣ ਦੇ ਬਾਵਜੂਦ ਜਦੋਂ ਮਤਾ ਲਿਆਂਦਾ ਗਿਆ ਤਾਂ ਮਤਾ ਸਰਬਸੰਮਤੀ ਨਾਲ ਆ ਗਿਆ। ਕੇਂਦਰ ਦੇ ਖਿਲਾਫ ਜਿਹੜਾ ਮਤਾ ਆਇਆ ਉਹਦੇ ਤੇ ਸਰਬਸੰਮਤੀ, ਉਹ ਤੋਂ ਪਹਿਲਾਂ ਕਾਫੀ ਕੁਝ ਵਾਪਰਿਆ, ਯਾਨੀ ਕਾਫੀ ਪਾਣੀ ਪੁਲਾਂ ਹੇਠ ਦੀ ਨਿਕਲ ਕੇ ਫਿਰ ਇਹ ਮਤਾ ਬਣਿਆ। ਜੀ।
ਜੀ। ਸੋ ਦੂਜੇ ਪਾਸੇ ਭਾਜਪਾ ਵੱਲੋਂ ਵੀ ਨਕਲੀ ਵਿਧਾਨ ਸਭਾ ਲਗਾਉਣ ਦੀ ਕਾਫੀ ਚਰਚਾ ਹੋਈ ਹੈ ਜੀ ਤੇ ਕਾਫੀ ਚਰਚਾ ਛਿੜੀ ਹੈ ਜੀ।
ਭਾਜਪਾ ਨੇ ਅੱਜ ਕਮਾਲ ਕੀਤੀ ਹੈ। ਇੱਕ ਪਾਸੇ ਤਾਂ ਪੰਜਾਬ ਵਿਧਾਨ ਸਭਾ ਦਾ ਅਫੀਸ਼ੀਅਲ ਸੈਸ਼ਨ ਚੱਲ ਰਿਹਾ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਨਕਲੀ ਵਿਧਾਨ ਸਭਾ ਜਿਹਨੂੰ ਕਿਹਾ ਜਾ ਰਿਹਾ ਉਹ ਲਾ ਲਈ, ਕਿਉਂਕਿ ਨਕਲੀ ਸ਼ਬਦ ਕਿਸੇ ਹੋਰ ਨੇ ਨਹੀਂ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਇਸ ਢੰਗ ਨਾਲ ਸਦਨ ਬੁਲਾਏ ਜਾਣ ਦੇ ਉੱਤੇ ਕਿਹਾ ਕਿ ਦੇਖੋ ਭਾਜਪਾ ਵਾਲੇ ਇੱਥੇ ਤਾਂ ਆਏ ਨਹੀਂ, ਇੱਥੇ ਆ ਕੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ, ਸਦਨ ਦੇ ਅੰਦਰ ਤਾਂ ਕਦੇ ਰਿਕਾਰਡ ਤੇ ਗੱਲ ਹੋਣੀ ਸੀ, ਉਹਨਾਂ ਨੂੰ ਪੁੱਛਿਆ ਜਾਣਾ ਸੀ ਕਿ ਦੱਸੋ ਕੇਂਦਰ ਕੀ ਕਰ ਰਿਹਾ ਤੇ ਤੁਸੀਂ ਕੀ ਅਪਰੋਚ ਅਪਣਾ ਰਹੇ ਹੋ। ਕਹਿੰਦੇ ਉਹਦੀ ਬਜਾਏ ਨਕਲੀ ਵਿਧਾਨ ਸਭਾ ਲਾ ਕੇ ਬਹਿ ਗਏ। ਹੁਣ ਨਕਲੀ ਵਿਧਾਨ ਸਭਾ 'ਚ ਦੇਖੋ ਸਾਡਾ ਰਾਜਸੀ ਸਿਸਟਮ ਕਿੱਦਾਂ ਜਿਹੜਾ ਹੈਗਾ, ਆਪਣੇ ਸਿਸਟਮ ਦਾ ਅਸੀਂ ਆਪ ਹੀ ਕਿਸ ਕਦਰ ਮਜ਼ਾਕ ਉਡਾਉਂਦੇ ਹਾਂ। ਚਰਨਜੀਤ ਸਿੰਘ ਅਟਵਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹੇ, ਕੱਦਾਵਰ ਆਗੂ, ਲੰਬਾ ਸਮਾਂ akalidal 'ਚ ਰਹੇ ਔਰ ਕੇਂਦਰ ਦੇ ਵਿੱਚ ਵੀ ਡਿਪਟੀ ਸਪੀਕਰ ਵਗੈਰਾ ਦੇ ਅਹੁਦਿਆਂ ਦੇ ਉੱਪਰ ਰਹੇ, ਜਾਣੀ ਇੱਕ ਮਾਣ ਸਤਿਕਾਰ ਵਾਲੇ ਆਗੂ। ਤੇ ਅੱਜ ਜਦੋਂ ਜਿਹਨੂੰ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਨਕਲੀ ਵਿਧਾਨ ਸਭਾ, ਉਹ ਨਕਲੀ ਵਿਧਾਨ ਸਭਾ 'ਚ ਸਪੀਕਰ ਬਣੇ ਹੋਏ ਸੀ ਔਰ ਖਾਸ ਤੌਰ 'ਤੇ ਮੁੱਖ ਮੰਤਰੀ ਨੇ ਹਵਾਲਾ ਦਿੱਤਾ ਉਹਨਾਂ ਦੇ ਸਦਨ ਦਾ, ਕਿਉਂਕਿ ਉਹ ਵੀ ਮੀਡੀਆ 'ਚ ਆ ਰਿਹਾ ਸੀ। ਕਹਿੰਦੇ ਸਪੀਕਰ ਚਰਨਜੀਤ ਅਟਵਾਲ ਜਿਹੜੇ ਉੱਥੇ ਬਣੇ ਸੀ ਨਕਲੀ ਵਿਧਾਨ ਸਭਾ ਦੇ, ਉਹ ਪੁੱਛਦੇ ਆ ਉੱਥੇ ਬੈਠਿਆਂ ਨੂੰ, ਕਹਿੰਦੇ ਜੇ ਦੱਸਿਆ ਜਾਵੇ ਵੀ ਹਾਕਮ ਧਿਰ ਕਿਹੜੀ ਹੈ ਤੇ ਵਿਰੋਧੀ ਧਿਰ ਕਿਹੜੀ ਹੈ। ਦੂਜੇ ਪਾਸੇ ਨੂੰ ਕਈਆਂ ਵੱਲੋਂ ਜਵਾਬ ਆਇਆ ਕਿ ਨਹੀਂ ਜੀ, ਇੱਥੇ ਤਾਂ ਸਾਰੇ ਹਾਕਮ ਧਿਰ ਹੀ ਹੈ, ਵਿਰੋਧੀ ਧਿਰ ਕੋਈ ਨਹੀਂ। ਹੁਣ ਪਤਾ ਨਹੀਂ ਇਹ ਹਾਕਮ ਧਿਰ ਪੰਜਾਬ ਵਿਧਾਨ ਸਭਾ ਵਾਲੀ ਹੈ ਜਾਂ ਕੇਂਦਰ ਦੀ ਭਾਰਤੀ ਜਨਤਾ ਵਾਲੀ ਕੇਂਦਰ ਵਾਲੀ ਹੈ, ਪਰ ਕਿਹਾ ਇਹੀ ਗਿਆ ਕਿ ਕੇਂਦਰ ਦੀ ਇਹ ਇਹਦਾ ਹਾਕਮ ਧਿਰ ਹੀ ਹੈ ਜੀ, ਇੱਥੇ ਵਿਰੋਧੀ ਧਿਰ ਕੋਈ ਹੈ ਹੀ ਨਹੀਂ। ਸੋ ਉੱਥੇ ਵਿਧਾਨ ਸਭਾ ਲਾ ਕੇ ਆਪਣੇ ਤੌਰ ਤੇ ਉੱਥੇ ਕੋਈ ਕੱਦਾਵਰ ਆਗੂ ਬੋਲੇ, ਭਾਜਪਾ ਦੇ ਆਗੂ ਬੋਲੇ, ਸਾਬਕਾ ਕੈਬਨਿਟ ਮੰਤਰੀ ਬੋਲੇ, ਮੌਜੂਦਾ ਬੋਲੇ, ਅਸ਼ਵਨੀ ਸ਼ਰਮਾ ਬੋਲੇ, ਔਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਪੰਜਾਬ ਨੂੰ ਡੋਬਿਆ ਗਿਆ, ਖਾਸ ਤੌਰ ਤੇ ਜਿਹੜਾ ਨਿਸ਼ਾਨਾ ਸਿੱਧਿਆ ਗਿਆ aamadmiparty ਦੀ ਸਰਕਾਰ ਉੱਪਰ ਕਿ ਇਹਨਾਂ ਦੀਆਂ ਨਲਾਇਕੀਆਂ ਕਰਕੇ ਇੱਥੇ ਖਨਨ ਹੋਈ, ਇੱਥੇ ਰੇਤਾ ਚੋਰੀ ਹੋਇਆ, ਸਮੇਂ ਸਿਰ ਕਾਰਵਾਈਆਂ ਨਹੀਂ ਕੀਤੀ ਗਈਆਂ, ਕੇਂਦਰੀ ਫੰਡਾਂ ਦੀ ਦੁਰਵਰਤੋਂ ਨੂੰ ਲੈ ਕੇ ਨਸ਼ਿਆਂ ਦੀਆਂ ਗੱਲਾਂ, ਹੋਰ ਜਾਣੀ ਜੋ ਕੁਝ ਕਿਹਾ ਜਾ ਸਕਦਾ ਉਹਨਾਂ ਵੱਲੋਂ ਕਿਹਾ ਗਿਆ। ਇਹ ਗੱਲ ਜਾਣੀ ਕਮਾਲ ਇਹ ਸੀ ਕਿ ਆਹ ਇਹਨੂੰ ਜਿਹਨੂੰ ਵਿਧਾਨ ਸਭਾ ਦਾ ਨਾਂ ਦਿੱਤਾ ਗਿਆ। ਚੰਗਾ ਹੁੰਦਾ ਜੇ ਭਾਜਪਾ ਵਾਲੇ ਕਹਿੰਦੇ ਵੀ ਅਸੀਂ ਇੱਕ ਰੈਲੀ ਕਰ ਰਹੇ, ਰੈਲੀ 'ਚ ਵੀ ਦੇਖੋ ਸਾਰਿਆਂ ਨੂੰ ਖੁੱਲ੍ਹ ਹੁੰਦੀ ਹੈ ਬੋਲਣ ਦੀ, ਜੋ ਮਰਜ਼ੀ ਬੋਲੋ, ਸਾਰੇ ਆਗੂ ਬੋਲਦੇ ਆ, ਕਿਉਂ ਰੈਲੀ ਇੱਕ ਪਾਰਟੀ ਦੀ ਹੁੰਦੀ ਹੈ। ਸੋ ਕੋਈ ਵੀ ਵਿਧਾਨ ਸਭਾ ਹੋਵੇ ਚਾਹੇ, ਉਹ ਕਦੇ ਵੀ ਕਦੇ ਇੱਕ ਪਾਰਟੀ ਦੀ ਵਿਧਾਨ ਸਭਾ ਨਹੀਂ ਹੁੰਦੀ, ਉੱਥੇ ਵਿਰੋਧੀ ਧਿਰਾਂ ਵੀ ਹੁੰਦੀਆਂ, ਹਾਕਮ ਧਿਰਾਂ ਵੀ ਹੁੰਦੀਆਂ, ਔਰ ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਹੈ, ਚੁਣੇ ਹੋਏ ਵਿਧਾਇਕ ਹੁੰਦੇ ਆ। ਯਾਨੀ ਪੋਲੀਟੀਕਲ ਆਗੂ ਆਪਣੇ ਹੀ ਸਿਸਟਮ ਦਾ ਮਜ਼ਾਕ ਉਡਾਉਂਦੇ ਨਜ਼ਰ ਆਏ ਹੈ ਇਸ ਨਕਲੀ ਵਿਧਾਨ ਸਭਾ ਦੇ ਚੱਲਦਿਆਂ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਮੀਡੀਆ ਦੇ ਵੀ ਇੱਕ ਹਿੱਸੇ ਵੱਲੋਂ ਜਮਹੂਰੀਅਤ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਜੀ।
ਮੀਡੀਆ ਦੇ ਕਿਸੇ ਨੇ ਤਾਂ ਅੱਜ ਕਮਾਲ ਹੀ ਕਰਤੀ, ਕਿਉਂਕਿ ਆਪਾਂ ਮੀਡੀਆ ਵਾਲੇ ਆ, ਇਸ ਕਰਕੇ ਮੀਡੀਆ ਬਾਰੇ ਵੀ ਗੱਲ ਕਰਨੀ ਬਣਦੀ। ਆਪਾਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦੇ ਹਾਂ, ਅਧਿਕਾਰੀਆਂ ਦੀ ਗੱਲ ਕਰਦੇ ਹਾਂ, ਸਾਨੂੰ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨਾ ਫੇਰਨਾ ਚਾਹੀਦਾ। ਮੀਡੀਆ ਦੇ ਕਿਸੇ ਨੇ ਕੀ ਕੀਤਾ, ਕਮਾਲ ਕਰਤੀ ਕਿ ਉਹਨਾਂ ਨੇ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਦੂਜੇ ਪਾਸੇ ਜਿਹੜਾ ਭਾਜਪਾ ਨੇ ਅਖੌਤੀ ਇੱਕ ਵਿਧਾਨ ਸਭਾ ਦਾ ਸੈਸ਼ਨ ਚਲਾਇਆ, ਉਹ ਬਰਾਬਰ ਚੈਨਲਾਂ ਦੇ ਉੱਪਰ ਚਲਾਇਆ। ਔਰ ਕਈ ਵਾਰੀ ਕੀ ਹੁੰਦਾ ਸੀ, ਜਿਹੜਾ ਭਾਜਪਾ ਵਾਲਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਹਦੇ 'ਚ ਕੋਈ ਸਪੀਕਰ ਬੋਲਿਆ ਤਾਂ ਉਹਦਾ ਮਾਈਕ ਔਨ ਕਰ ਦਿੰਦੇ ਸੀ, ਉਹ ਬੋਲਣਾ ਸ਼ੁਰੂ ਹੋ ਜਾਂਦਾ ਸੀ। ਜਿਹੜੀ ਅਫੀਸ਼ੀਅਲ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੈ, ਉਹਦਾ ਮਾਈਕ ਆਫ ਹੋ ਜਾਂਦਾ ਸੀ, ਉਹ ਬੰਦ ਹੋ ਜਾਂਦਾ ਸੀ। ਜਦੋਂ ਕਦੇ ਇਹ ਕਰਦੇ ਸੀ ਕਿ ਜਿਹੜੀ ਅਫੀਸ਼ੀਅਲ ਵਿਧਾਨ ਸਭਾ ਦੀ ਕਾਰਵਾਈ ਹੈ ਉਹਦਾ ਮਾਈਕ ਔਨ ਹੋ ਜਾਂਦਾ ਸੀ ਤੇ ਕੋਈ ਮੰਤਰੀ ਜਾਂ ਕੋਈ ਐਮਐਲਏ ਬੋਲ ਰਿਹਾ, ਤੇ ਜਿਹੜੀ ਭਾਜਪਾ ਵਾਲੀ ਵਿਧਾਨ ਸਭਾ ਉਹਦਾ ਸਪੀਕਰ ਆਫ ਹੋ ਜਾਂਦਾ ਸੀ। ਜਾਣੀ ਤੁਸੀਂ ਜਦੋਂ ਗਰਦਨ ਘੁਮਾ ਕੇ ਸਿਰ ਚੁੱਕ ਕੇ ਦੇਖਦੇ ਹੋ ਤਾਂ ਐਲਾਨ ਕਈ ਵਾਰੀ ਜਿਹੜਾ ਹੈਗਾ ਪੰਜਾਬ ਵਿਧਾਨ ਸਭਾ ਜਿਹੜੀ ਬਣਾਈ ਭਾਜਪਾ ਵਾਲਿਆਂ ਨੇ, ਉੱਧਰੋਂ ਐਲਾਨ ਹੋ ਰਿਹਾ ਹੁੰਦਾ ਤੇ ਸਪੀਕਰ ਹੋ ਜਾਂਦਾ ਦੂਜੇ ਪਾਸਿਓਂ। ਇਹ ਨਹੀਂ ਪਤਾ ਲੱਗਦਾ ਕਿ ਖੁੱਡੀਆਂ ਸਾਹਿਬ ਬੋਲ ਰਹੇ ਆ, ਅਸ਼ਵਨੀ ਸ਼ਰਮਾ ਬੋਲ ਰਿਹਾ। ਇਸ ਤਰ੍ਹਾਂ ਦਾ ਮੇਰਾ ਖਿਆਲ ਮਜ਼ਾਕ ਜਮਹੂਰੀ ਦਾ ਪਹਿਲੀ ਵਾਰੀ, ਜਾਣੀ ਐਸਾ ਕਿਸਾਨ ਕਿਸੇ ਨੂੰ ਪਤਾ ਨਹੀਂ ਸੀ ਲੱਗ ਰਿਹਾ। ਇੰਨਾ ਮਜ਼ਾਕ ਕਿਤੇ ਆਪਾਂ ਇਹ ਤਾਂ ਸੁਣਿਆ ਸੀ ਲੋਕੀ ਇਸ ਤਰ੍ਹਾਂ ਦੇ ਮਖੌਲ ਉਡਾਉਂਦੇ ਆ ਕਿ ਜੀ ਜਲੰਧਰ ਰੇਡੀਓ ਜਾਂ ਹੋਰ ਰੇਡੀਓ ਦੀ ਗੱਲ ਕਰਦੇ ਆ ਕਿ ਖਬਰਾਂ ਆ ਰਹੀਆਂ ਜੀ, ਖਬਰਾਂ ਆਉਂਦੀਆਂ ਆਉਂਦੀਆਂ ਜਾਂ ਆਲੂਆਂ ਦੇ ਭਾਅ ਆਉਂਦੇ ਆ ਤੇ ਵਿੱਚ ਮੌਸਮ ਦੀ ਗੱਲ ਹੋ ਜਾਂਦੀ ਹੈ, ਵਿੱਚ ਖਬਰਾਂ ਚੱਲ ਪੈਂਦੀਆਂ ਕਿ ਕਿਹੜੇ ਸਟੇਸ਼ਨ ਦੇ ਵਿੱਚ ਕਿਹੜਾ ਲੱਗ ਜਾਂਦਾ। ਇਹੋ ਜਿਹੇ ਮਜ਼ਾਕ ਅਕਸਰ ਅਸੀਂ ਸੁਣਦੇ ਦੇਖਦੇ ਰਹਿੰਦੇ ਹਾਂ। ਅੱਜ ਇਹੋ ਜਿਹਾ ਮਜ਼ਾਕ ਮੀਡੀਆ ਵੱਲੋਂ ਪਹਿਲੀ ਵਾਰੀ ਕੀਤਾ ਗਿਆ ਔਰ ਪੰਜਾਬ ਵਿਧਾਨ ਸਭਾ ਦੀ ਅਫੀਸ਼ੀਅਲ ਕਾਰਵਾਈ ਨਾਲ ਕੀਤਾ ਗਿਆ। ਇਹ ਠੀਕ ਹੈ ਕਿ ਕਿਸੇ ਨੂੰ ਵੀ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ, ਪਰ ਜੇ ਤੁਸੀਂ ਅਫੀਸ਼ੀਅਲ ਵਿਧਾਨ ਸਭਾ ਦੀ ਕਾਰਵਾਈ ਚਲਾ ਰਹੇ ਹੋ ਤਾਂ ਉਸ ਨੂੰ ਚਲਾ ਲਓ, ਜੇ ਵਿਰੋਧੀ ਧਿਰ ਦੀ ਕਾਰਵਾਈ ਚਲਾ ਰਹੇ ਹੋ ਤਾਂ ਵਿਧਾਨ ਸਭਾ ਦੀ ਉਸ ਨੂੰ ਚਲਾ ਲਓ। ਪੰਜ ਮਿੰਟ ਉਹ, ਪੰਜ ਮਿੰਟ ਉਹ, ਦੋ ਮਿੰਟ ਉਹ, ਵਿੱਚ ਇੱਕ ਮਿੰਟ ਉਹ, ਇਸ ਤਰ੍ਹਾਂ ਦਾ ਕਨਫਿਊਜ਼ਨ ਕ੍ਰੀਏਟ ਕੀਤਾ ਗਿਆ। ਜਾਣੀ ਇਹ ਮਜ਼ਾਕ ਉਡਾਇਆ ਗਿਆ ਇੱਕ ਸਿਸਟਮ ਦਾ, ਪੋਲੀਟੀਕਲ ਸਿਸਟਮ ਦਾ, ਵਿਧਾਨ ਸਭਾ ਦੇ ਸਿਸਟਮ ਦਾ। ਮੈਂ ਤਾਂ ਬੀਇੰਗ ਏ ਜਰਨਲਿਸਟ ਕਹਾਂਗਾ ਕਿ ਇੱਦਾਂ ਦਾ ਮਜ਼ਾਕ। ਫਿਰ ਅੰਦਾਜ਼ਾ ਇਹ ਦੇਖੋ, ਫੋਰ ਐਗਜ਼ਾਮਪਲ ਮੈਂ ਕਹਿਣਾ ਚਾਹੁੰਦਾ ਕਿ ਕੀ ਇਹ ਪੰਜਾਬ ਵਿਧਾਨ ਸਭਾ ਕਰਕੇ ਸਾਰਾ ਕੁਝ ਵਾਪਰਿਆ? ਆਪਾਂ ਇਹ ਸੋਚ ਸਕਦੇ ਹਾਂ। ਮੈਂ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਪਾਰਲੀਮੈਂਟ ਦੇ ਅੰਦਰ, ਪਾਰਲੀਮੈਂਟ ਜਿੱਥੇ ਵਿਰੋਧੀ ਧਿਰ ਦੀ ਆਪਾਂ ਗੱਲ ਕਰ ਲਈਏ, ਇੰਡੀਆ ਬਲਾਕ ਦੀ ਗੱਲ ਕਰ ਲਈਏ, rahulgandhi congress ਪਾਰਟੀ ਦੀ ਗੱਲ ਕਰ ਲਈਏ, ਪਾਰਲੀਮੈਂਟ ਦਾ ਸੈਸ਼ਨ ਚੱਲਦਾ ਹੋਵੇ ਤੇ rahulgandhi ਵੱਖਰੇ ਤੌਰ ਤੇ ਪਾਰਲੀਮੈਂਟ, ਨਕਲੀ ਪਾਰਲੀਮੈਂਟ ਲਾ ਕੇ ਬੈਠ ਜੇ, ਕੀ ਮੀਡੀਆ ਇਸੇ ਢੰਗ ਨਾਲ ਹੀ ਕਵਰ ਕਰੇਗਾ ਜਿੱਦਾਂ ਅੱਜ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਕਵਰ ਕੀਤੀ ਗਈ ਹੈ? ਕਦੇ ਚਾਰ ਲਾਈਨਾਂ ਉੱਧਰੋਂ ਚੱਕ ਕੇ ਬੋਲਦੀਆਂ, ਚਾਰ ਲਾਈਨਾਂ ਉੱਧਰੋਂ ਚੱਕ ਕੇ ਬੋਲਦੀਆਂ, ਔਰ ਇੱਕ ਮੀਡੀਆ ਦੇ ਇੱਕ ਚੈਨਲ ਨੇ, ਕਈ ਮੀਡੀਆ ਨੇ ਇੱਦਾਂ ਦਾ ਤਮਾਸ਼ਾ ਅੱਜ ਕਰਿਆ। ਮੈਨੂੰ ਇਹ ਲੱਗਿਆ ਕਿ ਇਹ ਸਾਡੇ ਜਮਹੂਰੀ ਸਿਸਟਮ ਦਾ ਖਾਸ ਤੌਰ ਤੇ ਮੀਡੀਆ ਵੱਲੋਂ ਬਹੁਤ ਵੱਡੀ ਪੱਧਰ ਤੇ ਇਹ ਮਜ਼ਾਕ ਉਡਾਇਆ ਗਿਆ। ਜੇ ਇਸ ਢੰਗ ਨਾਲ ਇਹ ਮਜ਼ਾਕ ਚੱਲਦਾ ਹੈ ਤਾਂ ਫਿਰ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਕਦਰ ਕੀ ਹੈ? ਇੱਕ ਪਾਸੇ ਤਾਂ ਦਿਖਾਇਆ ਜਾ ਰਿਹਾ ਕਿ ਮੰਤਰੀ ਬੋਲ ਰਿਹਾ, ਮੰਤਰੀ ਦੇ ਬੁੱਲ ਹਿਲਦੇ ਦਿਖਾਏ ਜਾ ਰਿਹਾ, ਗੱਲ ਭਾਜਪਾ ਵਾਲਾ ਕਰ ਰਿਹਾ, ਭਾਜਪਾ ਵਾਲੇ ਦੀ ਸ਼ਕਲ ਦਿਖਾਈ ਜਾ ਰਹੀ ਹੈ, ਗੱਲ ਇੱਧਰੋਂ ਕੋਈ ਐਮਐਲਏ ਕਰ ਰਿਹਾ। ਇਹ ਪਹਿਲੀ ਵਾਰੀ ਇਦਾਂ ਦਾ ਮਜ਼ਾਕ ਮੀਡੀਆ ਵੱਲੋਂ ਕੀਤਾ ਗਿਆ। ਬੜਾ ਅਨਫੋਰਚੂਨੇਟ ਹੈ, ਬੀਇੰਗ ਅ ਜਰਨਲਿਸਟ ਮੈਂ ਇਹ ਗੱਲ ਕਹਿ ਸਕਦਾ ਕਿ ਸਾਨੂੰ ਜਮਹੂਰੀ ਕਦਰਾਂ ਕੀਮਤਾਂ ਦੀ, ਠੀਕ ਹੈ, ਸਾਡੇ ਕੋਲ ਬਹੁਤ ਸਾਰੇ ਅਧਿਕਾਰ ਹੈ, ਪਰ ਇੰਨਾ ਵੀ ਨਹੀਂ ਹੋਣਾ ਚਾਹੀਦਾ ਕਿ ਇੱਕ ਸਿਸਟਮ ਨੂੰ ਹੀ ਆਪਾਂ ਤਹਿਸ ਨਹਿਸ ਕਰਨ ਵਾਲੇ ਪਾਸੇ ਨੂੰ ਚੱਲ ਪਈਏ ਕਿ ਚੁਣੀ ਵਿਧਾਨ ਸਭਾ ਆਪਾਂ ਵਿਰੋਧੀ ਧਿਰਾਂ ਦੀਆਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਵਰ ਕਰਦੇ ਹਾਂ, ਉਹਨਾਂ ਦੀਆਂ ਰੈਲੀਆਂ ਕਵਰ ਕਰਦੇ ਹਾਂ, ਉਹਨਾਂ ਦੀਆਂ ਬਾਈਟਸ ਲੈਣੇ ਪੂਰਾ ਅਧਿਕਾਰ ਹੈ, ਪਰ ਅਜਿਹਾ ਅਧਿਕਾਰ ਕਿ ਪੈਰਲਲ ਵਿਧਾਨ ਸਭਾ ਦੀ ਕਾਰਵਾਈ ਦਿਖਾਈ ਜਾਣੀ, ਕੀ ਕਦੇ ਪਾਰਲੀਮੈਂਟ ਜਾਂ ਦੇਸ਼ ਦੇ ਹਿੱਸੇ 'ਚ ਇੱਦਾਂ ਦੀ ਕਦੇ ਕੋਈ ਗੱਲ ਹੋਈ ਹੈ? ਤੇ ਹੋਈ ਹੋਵੇ ਤਾਂ ਪੰਜਾਬ ਨੂੰ ਕਿਹਾ ਜਾ ਸਕਦਾ, ਤੇ ਫਿਰ ਨਹੀਂ ਤਾਂ ਪੰਜਾਬ ਨਾਲ ਅਜਿਹਾ ਮਜ਼ਾਕ ਕਿਉਂ?
ਜੀ। ਸੋ ਦੂਜੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਜੀ ਅੱਜ।
ਮੁੱਖ ਮੰਤਰੀ ਭਗਵੰਤ ਮਾਨ ਨੇ ਦੇਖੋ ਬਹੁਤ ਸਾਰੇ ਅਹਿਮ ਮੁੱਦਿਆਂ ਦੇ ਅੱਜ ਐਲਾਨ ਕੀਤੇ ਆ। ਉਹਨਾਂ ਨੇ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀ ਕੀਤਾ ਹੈ, ਰਾਹਤ ਦੇਣ ਦਾ ਐਲਾਨ ਕੀਤਾ ਹੈ। ਦੂਜਾ ਉਹਨਾਂ ਨੇ ਇੱਕ ਜਿਹੜੀ ਵੱਡੀ ਗੱਲ ਇਹ ਕੀਤੀ ਹੈ ਕਿ ਉਹਨਾਂ ਨੇ ਇਹ ਕਿਹਾ ਕਿ ਬੇਸ਼ੱਕ ਕਹਿੰਦੇ ਸਦਨ ਦੇ ਅੰਦਰ ਚੱਲਦਿਆਂ ਮੁੱਖ ਮੰਤਰੀ ਨੇ ਆਖਰ 'ਚ ਦੇਖੋ ਸਾਰਿਆਂ ਦੇ ਜਿਹੜੇ ਗੱਲਬਾਤ ਕਰਨ ਤੋਂ ਬਾਅਦ ਇਹ ਆਖਰ ਦੇ ਜਦੋਂ ਬੋਲੇ ਤਾਂ ਉਹਨਾਂ ਨੇ ਕਿਹਾ ਕਿ ਵੀ ਐਂ ਠੀਕ ਹੈ ਵੀ ਇਹ ਸਦਨ ਦੇ ਅੰਦਰ ਕਈ ਵਿਰੋਧਤਾਈਆਂ ਵੀ ਹੁੰਦੀਆਂ, ਇੱਕ ਦੂਜੇ ਨੂੰ ਉੱਚਾ ਨੀਚਾ ਵੀ ਬੋਲਿਆ ਜਾਂਦਾ ਹੈ। ਮੈਂ ਸਾਰਿਆਂ ਦੇ ਬਿਹਾਫ ਤੇ ਜਿਹਨੇ ਬਾਰੇ ਵੀ ਕੋਈ ਇੱਦਾਂ ਕੁੜੱਤਣ ਭਰੀ ਗੱਲ ਹੋ ਗਈ ਹੋਵੇ ਮਾਫੀ ਮੰਗਦਾ। ਪਰ ਇਹ ਗੱਲ ਜਿਹੜੀ ਚੰਗੀ ਲੱਗੀ ਹੋਈ ਸੀ ਕਿ ਸਦਨ ਦੇ ਅੰਦਰ ਚਾਹੇ ਤਾਂ ਵੱਖ-ਵੱਖ ਸੰਸਥਾਵਾਂ ਦੀ ਗੱਲ ਕਰ ਲਈਏ, ਚਾਹੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰ ਲਈਏ, ਧਾਰਮਿਕ ਸੰਸਥਾਵਾਂ ਦੀ ਗੱਲ ਕਰ ਲਈਏ ਜਾਂ ਰਾਜਸੀ ਆਗੂਆਂ ਦੀ, ਮੀਡੀਆ ਦੀ, ਜਿਸ ਤਰੀਕੇ ਨਾਲ ਹੜ੍ਹਾਂ ਦੇ ਵਿੱਚ ਮਦਦ ਕੀਤੀ ਗਈ ਹੈ ਵੱਖ-ਵੱਖ ਜਥੇਬੰਦੀਆਂ ਵੱਲੋਂ, ਮੁੱਖ ਮੰਤਰੀ ਨੇ ਉਚੇਚੇ ਤੌਰ ਤੇ ਧੰਨ ਧੰਨਵਾਦ ਕੀਤਾ ਉਹਨਾਂ ਸਾਰੀਆਂ ਸੰਸਥਾਵਾਂ ਦਾ, ਉਹਨਾਂ ਆਰਗੇਨਾਈਜੇਸ਼ਨਾਂ ਦਾ ਜਿਹੜੀਆਂ ਨੇ ਆਪਣੇ ਤੌਰ ਤੇ ਜਿਹੜਾ ਹੈਗਾ ਚਾਹੇ ਸਰਕਾਰ ਤੋਂ ਬਾਹਰ ਜਾ ਕੇ ਉਹਨਾਂ ਨੇ ਮਦਦ ਕੀਤੀ, ਮਦਦ 'ਚ ਬੜਾ ਵੱਡਾ ਯੋਗਦਾਨ ਵੀ ਪਾਇਆ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਪੰਜਾਬ ਇਸ ਤਰ੍ਹਾਂ ਦੇ ਕਸ਼ਟ ਜਾਂ ਸੰਕਟ ਤੋਂ ਪਹਿਲਾਂ ਵੀ ਨਿਕਲਦਾ ਰਿਹਾ ਔਰ ਪੰਜਾਬੀ ਬੜੇ ਬਹਾਦਰ ਹੈ, ਇਸ ਸੰਕਟ ਦਾ ਵੀ ਡਟ ਕੇ ਸਾਹਮਣਾ ਕਰਨਗੇ। ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਕਿਹਾ ਕਿ ਪੰਜਾਬ ਫਿਰ ਇਸ ਤਰੀਕੇ ਦੇ ਨਾਲ ਹੀ ਜਿਹੜਾ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣਦਾ ਨਜ਼ਰ ਆਏਗਾ। ਜੀ।
ਜੀ। ਸੋ ਦੂਜੇ ਪਾਸੇ ਆਖਰ 'ਚ ਗੱਲ ਕਰਾਂਗੇ ਜੀ ਮੰਡੀਆਂ ਨੂੰ ਲੈ ਕੇ, ਜਿੱਥੇ ਮੰਡੀਆਂ ਦੇ ਵਿੱਚ ਕਿਸਾਨ ਝੋਨਾ ਲੈ ਕੇ ਜਾ ਰਹੇ ਨੇ ਤਾਂ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਗਰਾਊਂਡ ਜ਼ੀਰੋ ਤੇ ਜਾ ਕੇ ਵੀ ਗੱਲਬਾਤ ਕੀਤੀ ਤਾਂ ਜੋ ਘੱਗਰ ਦੇ ਨਾਲ ਲੱਗਦਾ ਝੋਨਾ ਸੀਗਾ ਉਹਦੇ ਉੱਪਰ ਮਿੱਟੀ ਚੜ੍ਹ ਗਈ ਤੇ ਉਹ ਮੰਡੀਆਂ ਦੇ ਵਿੱਚ ਸਾਫ਼ ਵੀ ਨਹੀਂ ਹੋ ਰਿਹਾ ਤੇ ਸਾਈਡ ਤੇ ਢੇਰੀਆਂ ਲੱਗੀਆਂ ਹੋਈਆਂ ਨੇ ਤੇ ਕੋਈ ਅਧਿਕਾਰੀ ਚੱਕਣ ਨੂੰ ਤਿਆਰ ਨਹੀਂ ਜੀ ਉਹ।
ਬਹੁਤ ਤੁਸੀਂ ਇੱਕ ਤਰ੍ਹਾਂ ਦਾ ਗਰਾਊਂਡ ਰਿਐਲਿਟੀ ਤੋਂ ਸਵਾਲ ਲਿਆ। ਇਹ ਇਹ ਸਵਾਲ ਬਹੁਤ ਵੱਡੀ ਪੱਧਰ ਤੇ ਹੈ। ਬਹੁਤ ਸਾਰੀਆਂ ਮੰਡੀਆਂ 'ਚ ਤਾਂ ਹਾਲਤ ਇਹ ਬਣੀ ਪਈ ਹੈ ਕਿ ਉੱਥੇ ਵੀ ਵੱਡੀ ਪੱਧਰ ਤੇ ਮਿੱਟੀ ਚੜ੍ਹੀ ਵੀ ਹੈ, ਉਹਨਾਂ ਦੀ ਸਫਾਈ ਨਹੀਂ ਹੋਈ ਮੰਡੀਆਂ ਦੀ, ਤੇ ਝੋਨੇ ਦੀਆਂ ਫਸਲਾਂ ਜਾਂ ਤਾਂ ਜਿਹੜੀਆਂ ਬਚੀਆਂ ਵੀ ਹੈ, ਜਿੱਦਾਂ ਤੁਸੀਂ ਕਿਹਾ, ਇਸ ਕਦਰ ਉਹਨਾਂ ਤੇ ਮਿੱਟੀ ਜਿਹੜੀਆਂ ਖਾਸ ਤੌਰ ਤੇ ਹੜ੍ਹਾਂ ਦੀ ਮਾਰ ਹੇਠ ਆ ਗਈਆਂ, ਹੜ੍ਹਾਂ ਦੇ ਪਾਣੀ ਨਾਲ ਬਹੁਤ ਕੁਝ ਜਿਹੜਾ ਰੁੜ ਕੇ ਆਇਆ ਸੀ, ਫਸਲਾਂ ਦੇ ਉੱਪਰ ਦੀ ਵਗਿਆ। ਸੋ ਉਸ ਤਰ੍ਹਾਂ ਦੀ ਨਾ ਤਾਂ ਉਹ ਫਸਲ ਖਰੀਦੇ ਜਾਣ ਦੇ ਯੋਗ ਆ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਨਮੀ ਦੀ ਸਤਾਰਾਂ ਫੀਸਦੀ ਦੀ ਸ਼ਰਤ, ਜਿਹੜੀ ਫਸਲ ਹੀ ਪਾਣੀਆਂ 'ਚ ਡੁੱਬੀ ਰਹੀ ਹੈ ਇੰਨੇ ਦਿਨਾਂ, ਉਹ ਸਤਾਰਾਂ ਫੀਸਦੀ ਨਮੀ ਵਾਲੀ ਸ਼ਰਤ ਕਿੱਥੋਂ ਪੂਰੀ ਹੋਏਗੀ? ਸੋ ਜਾਂ ਤਾਂ ਜਦੋਂ ਹੁਣ ਕੱਲ੍ਹ ਜਾ ਰਿਹਾ ਪ੍ਰਧਾਨ ਮੰਤਰੀ ਤਾਂ ਉਹਨਾਂ ਨੂੰ ਨਹੀਂ ਮਿਲ ਰਹੇ, ਕੇਂਦਰੀ ਗ੍ਰਹਿ ਮੰਤਰੀ ਮਿਲ ਰਹੇ ਪੰਜਾਬ ਦੇ ਮੁੱਖ ਮੰਤਰੀ ਨੂੰ, ਅਮਿਤ ਸ਼ਾਹ ਜੀ ਨਾਲ ਜਦੋਂ ਮੁਲਾਕਾਤ ਹੋਈ bhagwantmann ਦੀ, ਕਿਧਰੇ ਰਿਲੈਕਸੇਸ਼ਨ ਦੀ ਗੱਲ ਵੀ ਕਰਨੀ ਚਾਹੀਦੀ ਹੈ ਕਿ ਝੋਨੇ ਦੀ ਖਰੀਦ ਦੇ ਵਿੱਚ ਕਿਸੇ ਹੱਦ ਤੱਕ ਥੋੜ੍ਹੀਆਂ ਜਿਹੀਆਂ ਛੋਟਾਂ ਵੀ ਹੋਣੀਆਂ ਚਾਹੀਦੀਆਂ, ਕਿਉਂਕਿ ਖਾਸ ਪਰਿਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ, ਉਹਨਾਂ ਪਰਿਸਥਿਤੀਆਂ ਅਧੀਨ ਹੀ ਜਿਹੜੀਆਂ ਆਮ ਨੋਰਮਸ ਹੁੰਦੇ ਆ ਕਿ ਜੀ ਇੰਨੇ ਫੀਸਦੀ ਜਿਹੜਾ ਹੈਗਾ ਨਮੀ ਹੋਣੀ ਚਾਹੀਦੀ ਹੈ, ਇਹ ਤੋਂ ਘੱਟ ਨਹੀਂ ਖਰੀਦਿਆ ਜਾਏਗਾ, ਵੱਖਰਾ ਮਾਮਲਾ। ਪਰ ਜਿੱਦਾਂ ਦੀ ਹੁਣ ਸਥਿਤੀ ਬਣੀ ਹੋਈ ਹੈ, ਉਹ ਸਥਿਤੀ ਦੇ ਚੱਲਦਿਆਂ ਜ਼ਰੂਰ ਲਾਜ਼ਮੀ ਤੌਰ ਤੇ ਕੁਛ ਨਾ ਕੁਛ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ। ਅਗਲੀ ਗੱਲ ਇੱਕ ਮੈਂ ਜ਼ਰੂਰ ਨਾਲ ਕਹਿਣੀ ਚਾਹਾਂਗਾ ਕਿ ਅੱਜ ਜਿਹੜਾ ਪੰਜਾਬ ਵਿਧਾਨ ਸਭਾ 'ਚ ਕੁਝ ਬਿੱਲ ਵੀ ਜਿਹੜੇ ਪੇਸ਼ ਹੋਏ, ਜਿਹਨਾਂ 'ਚ ਇੱਕ ਬਿੱਲ ਹੈਗਾ ਉਹ ਬੀਜਾਂ ਨਾਲ ਸੰਬੰਧਿਤ। ਮੁੱਖ ਮੰਤਰੀ ਨੇ ਪਹਿਲਾਂ ਆਪਣੇ ਤੌਰ ਤੇ ਵੀ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨਾਂ ਲਈ ਬੀਜ ਜਿਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਕਿਉਂਕਿ ਸਮੱਸਿਆ ਇਹ ਆ ਗਈ ਹੈ ਕਿ ਸਾਉਣੀ ਦੀ ਫਸਲ ਤਾਂ ਬਰਬਾਦ ਹੋਈ ਹੋਈ ਹੈ, ਹਾੜੀ ਦੀ ਫਸਲ ਦੀ ਬਹੁਤ ਸਾਰੇ ਕਿਸਾਨਾਂ ਕੋਲੇ ਉਹਨਾਂ ਖੇਤਰਾਂ 'ਚ ਜਿਹੜਾ ਹੈਗਾ ਬੀਜ ਹੀ ਨਹੀਂ ਹੈ ਕਣਕ ਦਾ। ਸੋ ਸਰਕਾਰ ਉਹ ਬੀਜ ਵੀ ਮੁਹੱਈਆ ਕਰੇਗੀ ਕਿ ਕਿਸ ਤਰੀਕੇ ਦੇ ਨਾਲ ਤਾਂ ਕਿ ਉਹਨਾਂ ਦੀ ਜਿਹੜੀ ਹਾੜੀ ਦੀ ਫਸਲ ਹੈ ਉਸ ਨੂੰ ਬਚਾਇਆ ਜਾ ਸਕੇ। ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵੀ ਇਸ ਮਾਮਲੇ 'ਚ ਮਦਦ ਕਰ ਰਹੀਆਂ। ਸੋ ਜੇ ਅੰਦਾਜ਼ਾ ਲਗਾਇਆ ਜਾਵੇ ਤਾਂ ਇਹ ਫਸਲਾਂ ਦੀ ਖਰੀਦ ਨੂੰ ਲੈ ਕੇ, ਲੋਕਾਂ ਦੀ ਸਿਹਤ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ, ਸੜਕਾਂ ਦੀ ਆਵਾਜਾਈ ਨੂੰ ਲੈ ਕੇ, ਮੰਡੀਆਂ ਦੀ ਸਾਫ਼ ਸਫਾਈ ਨੂੰ ਲੈ ਕੇ ਇੰਨੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਬਹੁਤ ਵੱਡੀ ਚੁਣੌਤੀ ਹੈ।
ਜੀ
ਸੋ ਇਸ ਚੁਣੌਤੀ ਦਾ ਮਿਲ ਜੁਲ ਕੇ ਤਾਂ ਇਹਦਾ ਕੋਈ ਹੱਲ ਕੱਢਿਆ ਜਾ ਸਕਦਾ ਔਰ ਉਮੀਦ ਕਰਦੇ ਹਾਂ ਕਿ ਕੱਲ੍ਹ ਦੀ ਜਿਹੜੀ ਮੁਲਾਕਾਤ ਹੈ ਖਾਸ ਤੌਰ ਤੇ ਮੁੱਖ ਮੰਤਰੀ ਦੀ ਗ੍ਰਹਿ ਮੰਤਰੀ ਨਾਲ, ਉਹ ਇੱਕ ਸਦਭਾਵਨਾ ਵਾਲੀ ਔਰ ਪੰਜਾਬ ਦੀ ਮਦਦ ਵਾਲੀ ਸਾਬਤ ਹੋਏਗੀ। ਪੰਜਾਬੀਆਂ ਦੀਆਂ ਨਜ਼ਰਾਂ ਉਸ ਕੱਲ੍ਹ ਦੀ ਮੁਲਾਕਾਤ ਤੇ ਲੱਗੀਆਂ ਹੋਈਆਂ।
ਜੀ
ਜੀ
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।